ਜਿਹੜਾ ਜੈ ਭੀਮ ਕੈਲੰਡਰ ਹੈ, ਅੱਜ ਤੀਜਾ ਸਾਲ ਹੈ, ਭਾਰਤੀ ਸਫਾਈ ਮਜ਼ਦੂਰ ਸੰਘ ਤੇ ਜੈ ਭੀਮ ਮੰਚ ਦੇ ਸਾਂਝੇ ਉਪਰਾਲੇ ਵੱਲੋਂ ਅੱਜ ਅਸੀਂ ਲਾਂਚ ਕਰ ਰਹੇ ਹਾਂ। ਅਮਿਤ ਸ਼ਾਹ ਨੇ ਉਹਦੀ ਬਾਬਾ ਸਾਹਿਬ ਬਾਰੇ ਇੱਕ ਟਿੱਪਣੀ ਕਰੀ ਸੀਗੀ, ਉਹਦਾ ਅਸੀਂ ਪੁਰਜੋਰ ਰਾਜਪੁਰੇ 'ਚ ਜਿਹੜਾ ਆ ਅਸੀਂ ਵਿਰੋਧ ਵੀ ਕਰਿਆ ਸੀਗਾ, ਉਹਨਾਂ ਦਾ ਪੁਤਲਾ ਵੀ ਫੂਕਿਆ ਸੀਗਾ। ਇਹ ਇਹੋ ਜਿਹੇ ਜਿਹੜੇ ਆ ਸੰਕੀ ਲੀਡਰ, ਇਹਨਾਂ ਨੂੰ ਨੱਥ ਪਾਉਣ ਦੀ ਲੋੜ ਹੈ ਤੇ ਇਹਨਾਂ ਦਾ ਬਾਈਕਾਟ ਕਰਨ ਦੀ ਵੀ ਲੋੜ ਹੈ।
ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਹੋਂਦ 'ਚ ਆਈ ਹੈ, ਉਦੋਂ ਤੋਂ ਜਿਹੜਾ ਕ੍ਰਾਈਮ ਰੇਟ ਹੈ ਉਹ ਪਿਛਲੀਆਂ ਸਰਕਾਰਾਂ ਨਾਲੋਂ ਬਹੁਤ ਘਟਿਆ, ਉਹ ਪਿਛਲੀਆਂ ਸਰਕਾਰਾਂ ਨਾਲੋਂ ਬਹੁਤ ਘਟਿਆ। ਭਗਵੰਤ ਮਾਨ ਜੀ ਨੂੰ ਮੈਂ ਪੱਤਰ ਵੀ ਲਿਖਾਂਗੇ ਅਸੀਂ ਕਿ ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਚੁਸਤ ਫਰੁਸਤ ਕੀਤਾ ਜਾਵੇ, ਪ੍ਰਸ਼ਾਸਨ ਨੂੰ ਚੁਸਤ ਫਰੁਸਤ ਕੀਤਾ ਜਾਵੇ।
जब तक सूरज चांद रहेगा, बाबा तेरा नाम रहेगा। जब तक सूरज चांद रहेगा, बाबा तेरा नाम रहेगा। ਬਾਬਾ ਸਾਹਿਬ ਤੇਰੀ ਸੋਚ ਤੇ।
ਅੱਜ ਨਗਰ ਕੌਂਸਲ ਰਾਜਪੁਰਾ ਵਿਖੇ ਭਾਰਤੀ ਸਫਾਈ ਮਜ਼ਦੂਰ ਸੰਘ ਵੱਲੋਂ ਜੈ ਭੀਮ ਕੈਲੰਡਰ ਦੋ ਹਜ਼ਾਰ ਪੱਚੀ ਲਾਂਚ ਕੀਤਾ ਗਿਆ। ਭਾਰਤੀ ਸਫਾਈ ਮਜ਼ਦੂਰ ਸੰਘ ਦੇ ਪ੍ਰਧਾਨ ਜਸਬੀਰ ਸਿੰਘ ਨਾਹਰ ਦੀ ਪ੍ਰਧਾਨਗੀ ਹੇਠ ਇਹ ਸਾਰਾ ਪ੍ਰੋਗਰਾਮ ਕੀਤਾ ਗਿਆ। ਇਸ ਮੌਕੇ ਤੇ ਜੈ ਭੀਮ ਮੰਚ ਦੇ ਪ੍ਰਧਾਨ ਸੁਖਜਿੰਦਰ ਸਿੰਘ ਸੁੱਖੀ ਅਤੇ ਜਸਵੀਰ ਸਿੰਘ ਨਾਹਰ ਵੱਲੋਂ ਸਾਰੇ ਸੀਨੀਅਰ ਕਮੇਟੀ ਮੈਂਬਰਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਇਸ ਮੌਕੇ ਤੇ ਪਹੁੰਚੇ ਮੁੱਖ ਮਹਿਮਾਨ ਵਜੋਂ ਗੁਰਪ੍ਰੀਤ ਸਿੰਘ ਧਮੌਲੀ ਨੂੰ ਸਰੋਪਾਉ ਅਤੇ ਉਹਨਾਂ ਨੂੰ ਬੁੱਕੇ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਜੈ ਭੀਮ ਮੰਚ ਦੇ ਪ੍ਰਧਾਨ ਸੁਖਜਿੰਦਰ ਸਿੰਘ ਸੁੱਖੀ, ਸੰਘ ਦੇ ਪ੍ਰਧਾਨ ਜਸਵੀਰ ਨਾਹਰ ਅਤੇ ਗੁਰਪ੍ਰੀਤ ਸਿੰਘ ਧਮੌਲੀ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਅੱਗੇ ਪੂਰੀ ਰਿਪੋਰਟ ਦੇ ਵਿੱਚ।
ਹਰ ਸਾਲ ਦੀ ਤਰ੍ਹਾਂ ਜਿਹੜਾ ਜੈ ਭੀਮ ਕੈਲੰਡਰ ਹੈ, ਅੱਜ ਤੀਜਾ ਸਾਲ ਹੈ, ਭਾਰਤੀ ਸਫਾਈ ਮਜ਼ਦੂਰ ਸੰਘ ਤੇ ਜੈ ਭੀਮ ਮੰਚ ਦੇ ਸਾਂਝੇ ਉਪਰਾਲੇ ਵੱਲੋਂ ਅੱਜ ਅਸੀਂ ਲਾਂਚ ਕਰ ਰਹੇ ਹਾਂ। ਤੇ ਜਿਹੜਾ ਇਹ ਸਾਡਾ ਸਾਲ ਹੈ, ਜਿਵੇਂ ਅਸੀਂ ਪਹਿਲਾਂ ਤੋਂ ਹੀ ਦੱਸਦੇ ਹਾਂ, ਸਾਡੀ ਜ਼ਿੰਦਗੀ ਹੈ ਜਿਹੜੀ ਉਹ ਵੀ ਬਾਬਾ ਸਾਹਿਬ ਨੂੰ ਸਮਰਪਿਤ ਹੈ ਤੇ ਉਸੇ ਤਹਿਤ ਸਾਡਾ ਦੋ ਹਜ਼ਾਰ ਪੱਚੀ ਦਾ ਕੈਲੰਡਰ ਤੇ ਸਾਡੀ ਜਿਹੜੀ ਇਹ ਸਾਲ ਹੈ ਬਾਬਾ ਸਾਹਿਬ ਲਈ ਸਮਰਪਿਤ ਹੈ ਅਸੀਂ।
ਪ੍ਰਧਾਨ ਜੀ, ਕੈਲੰਡਰ ਤਾਂ ਲਾਂਚ ਕੀਤਾ ਹੋਰ।
ਬਾਬਾ ਸਾਹਿਬ ਲਈ ਜਿੱਥੇ ਜਿੱਥੇ ਆਵਾਜ਼ ਚੱਕਣ ਦੀ ਲੋੜ ਪੈਂਦੀ ਹੈ, ਉੱਥੇ ਉੱਥੇ ਅਸੀਂ ਆਪਣੀ ਆਵਾਜ਼ ਬੁਲੰਦ ਕਰਦੇ ਰਹੇ ਹਾਂ ਤੇ ਜਿਵੇਂ ਸਮੇਂ ਮੁਤਾਬਕ ਕੋਈ ਜਿਵੇਂ ਦੀ ਲੋੜ ਹੋਏਗੀ, ਉਸ ਮੁਤਾਬਕ ਅਸੀਂ ਬਿਲਕੁਲ ਆਵਾਜ਼ ਆਪਣੀ ਬੁਲੰਦ ਰੱਖਾਂਗੇ। ਦੇਖੋ, ਜਿਹੜਾ ਸਾਡਾ ਅਮਿਤ ਸ਼ਾਹ ਨੇ ਉਹਦੀ ਬਾਬਾ ਸਾਹਿਬ ਬਾਰੇ ਇੱਕ ਟਿੱਪਣੀ ਕਰੀ ਸੀਗੀ, ਉਹਦਾ ਅਸੀਂ ਪੁਰਜੋਰ ਰਾਜਪੁਰੇ 'ਚ ਜਿਹੜਾ ਆ ਅਸੀਂ ਵਿਰੋਧ ਵੀ ਕਰਿਆ ਸੀਗਾ, ਉਹਨਾਂ ਦਾ ਪੁਤਲਾ ਵੀ ਫੂਕਿਆ ਸੀਗਾ। ਤੇ ਅਸੀਂ ਹਰ ਇੱਕ ਜਿਹੜੇ ਸਾਡੇ ਸਮਾਜ ਦੇ ਹਿਤੈਸ਼ੀ ਆ, ਉਹਨਾਂ ਨੂੰ ਵੀ ਕਹਿੰਦੇ ਆ ਕਿ ਇਹੋ ਜਿਹੇ ਜਿਹੜੇ ਆ ਸੰਕੀ ਲੀਡਰ, ਇਹਨਾਂ ਨੂੰ ਨੱਥ ਪਾਉਣ ਦੀ ਲੋੜ ਹੈ ਤੇ ਇਹਨਾਂ ਦਾ ਬਾਈਕਾਟ ਕਰਨ ਦੀ ਵੀ ਲੋੜ ਹੈ। ਉਹ ਧੰਨਵਾਦੀ ਹਾਂ ਆਲ ਪੇਰੈਂਟਸ ਐਸੋਸੀਏਸ਼ਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਧਮੋਲੀ ਜੀ।
ਤੋਂ ਪਹਿਲਾਂ ਮੈਂ ਭਾਰਤੀ ਮਜ਼ਦੂਰ ਸੰਘ ਦੇ ਪ੍ਰਧਾਨ ਜਸਵੀਰ ਜੀ ਦਾ, ਜੈ ਭੀਮ ਮੰਚ ਦੇ ਪ੍ਰਧਾਨ ਸੁਖਵਿੰਦਰ ਸੁੱਖੀ ਜੀ ਦਾ, ਇਹਨਾਂ ਦਾ ਮੈਂ ਬਹੁਤ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਅੱਜ ਇਸ ਲਾਇਕ ਸਮਝਿਆ ਤੇ ਮੈਨੂੰ ਆਪਣੇ ਰਾਜਪੁਰੇ ਦੇ ਜਿਹੜੇ ਸਾਡੇ ਸ਼ਹਿਰ ਨੂੰ ਅਹਿਮ ਯੋਗਦਾਨ ਪਾ ਰਹੇ ਨੇ, ਕਿਉਂਕਿ ਜੇ ਇੱਕ ਦਿਨ ਨਾ ਅੱਜ ਕੰਮ ਤੇ ਆਉਣ, ਸਾਰੇ ਸ਼ਹਿਰ ਦੇ ਵਿੱਚ ਹਾਹਾਕਾਰ ਮਚ ਜੇ। ਤੇ ਇਹ ਆਪਣੀ ਦਿਨ ਨਹੀਂ ਦੇਖਦੇ, ਧੁੱਪ ਨਹੀਂ ਦੇਖਦੇ, ਰਾਤ ਨਹੀਂ ਦੇਖਦੇ, ਹਰ ਟਾਈਮ ਆਪਣੇ ਸ਼ਹਿਰ ਵਾਸਤੇ ਸੇਵਾ ਵਿੱਚ ਹਾਜ਼ਰ ਨੇ। ਇਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਤੇ ਸੰਗਤ ਦੇ ਦਰਸ਼ਨ ਕਰਨ ਦਾ ਸੁਭਾਗ ਸਮਝਿਆ। ਤੇ
ਗੁਰਪ੍ਰੀਤ ਜੀ, ਤੁਸੀਂ ਆਵਾਜ਼ ਚੱਕੀ ਸੀਗੀ ਪੇਰੈਂਟਸ ਪੇਰੈਂਟਸ ਦੀ, ਜਦ ਕਿਤਾਬਾਂ ਦੀ ਲੁੱਟ ਮਚੀ ਹੁੰਦੀ ਸੀਗੀ, ਤੁਸੀਂ ਆਵਾਜ਼ ਚੱਕੀ ਸੀ ਤੇ ਅੱਜ ਪੇਰੈਂਟਸ ਮਤਲਬ ਖੁੱਲ੍ਹ ਕੇ ਜਿਹੜੀ ਕਿਤਾਬਾਂ ਕਤੂਬਾਂ ਲੈਣ ਦੇ ਆਪਣੇ ਆਪਣਾ ਰੇਟ ਵੀ ਅ, ਕਰਨ ਦੇ ਕਾਫੀ ਲੈਸ ਮਿਲਦੀ ਹੈ ਨਾ।
ਹਾਂ।
ਜਿਹੜੀ ਅੱਜ ਕੱਲ੍ਹ ਸ਼ਹਿਰ 'ਚ ਚੋਰੀ ਚਕਾਰੀਆਂ, ਛੀਨਾ ਝਪਟੀ ਦੀਆਂ ਵਾਰਦਾਤਾਂ ਹੋ ਰਹੀਆਂ ਬਹੁਤ ਜ਼ਿਆਦਾ, ਮਤਲਬ ਲੋਕੀ ਡਰੇ ਹੋਏ ਹੈ, ਉਹਨਾਂ ਦੇ ਖਿਲਾਫ ਕਦ ਆਵਾਜ਼ ਚੱਕੋਗੇ ਤੁਸੀਂ?
ਦੇਖੋ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਹੋਂਦ 'ਚ ਆਈ ਹੈ, ਉਦੋਂ ਤੋਂ ਜਿਹੜਾ ਕ੍ਰਾਈਮ ਰੇਟ ਹੈ ਉਹ ਪਿਛਲੀਆਂ ਸਰਕਾਰਾਂ ਨਾਲੋਂ ਬਹੁਤ ਘਟਿਆ। ਹਾਂ, ਇਹ ਜ਼ਰੂਰ ਹੈ ਕਿ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਦਾ ਤੇ ਤੁਹਾਡਾ ਚੈਨਲਾਂ ਦਾ ਯੁੱਗ ਹੋਣ ਕਾਰਨ ਅੱਜ ਤੋਂ ਕੁਝ ਸਾਲ ਪਹਿਲਾਂ ਇੰਨਾ ਨਹੀਂ ਹੁੰਦਾ ਸੀ, ਜਿਸ ਕਰਕੇ ਜਿਹੜੀ ਆਵਾਜ਼ ਹੈ ਜੇ ਕਿਤੇ ਚੋਰੀ ਹੋ ਜਾਂਦੀ ਸੀ ਤਾਂ ਉਹ ਥੋੜ੍ਹੀ ਦਬ ਜਾਂਦੀ ਸੀ। ਹੁਣ ਤੁਹਾਡੇ ਮੀਡੀਆ ਵਾਲੇ ਭਰਾ ਹੋ ਗਏ, ਲੋਕ ਆਪ ਮੁਹਾਰੀ ਤੇ ਮਤਲਬ ਕਿ ਨੈਟਵਰਕ ਛੇਤੀ ਫੈਲਦਾ, ਪਹਿਲਾਂ ਇੰਨਾ ਨਹੀਂ ਫੈਲਦਾ ਸੀ, ਤਾਂ ਕਰਕੇ ਪਹਿਲਾਂ ਵੀ ਚੋਰੀਆਂ ਹੁੰਦੀਆਂ ਸੀ, ਇਹ ਨਹੀਂ ਕਿ ਅੱਜ ਹੀ ਹੋਣ ਲੱਗੀਆਂ। ਤੇ ਮਤਲਬ ਕਿ ਜਿਹੜੀ ਇੱਥੇ ਘਾਟ ਵਾਧ ਫਿਰ ਵੀ ਸਾਡੇ ਸੁਣਨ 'ਚ ਕਾਫੀ ਆ ਰਿਹਾ ਕਿ ਥੋੜ੍ਹੀ ਜਿਹੀ ਵੱਧ ਗਈ ਹੈ, ਉਹ ਮੈਂ ਮੰਨਦਾ ਜ਼ਰੂਰ। ਸਾਡੇ ਕੋਲ ਵੀ ਲੋਕ ਕਹਿੰਦੇ ਵੀ ਹਾਂ ਵੀ ਥੋੜ੍ਹਾ ਸਹਿਮ ਦਾ ਮਾਹੌਲ ਹੈ, ਤਾਂ ਅਸੀਂ ਜਲਦੀ ਕਹਿੰਦੇ ਨੇ ਇਸ ਸੰਬੰਧੀ ਭਗਵੰਤ ਮਾਨ ਜੀ ਨੂੰ ਮੈਂ ਪੱਤਰ ਵੀ ਲਿਖਾਂਗੇ ਅਸੀਂ ਕਿ ਥੋੜ੍ਹਾ ਜਿਹਾ ਚ- ਅ, ਪ੍ਰਸ਼ਾਸਨ ਨੂੰ ਚੁਸਤ ਫਰੁਸਤ ਕੀਤਾ ਜਾਵੇ, ਤਾਂ ਕਿ ਜਿਹੜਾ ਲੋਕਾਂ ਦੇ ਵਿੱਚ ਅੱਜ ਸਹਿਮ ਦਾ ਮਾਹੌਲ, ਲੋਕੀ ਡਰਦੇ ਸਾਏ 'ਚ ਨੇ, ਚੋਰੀਆਂ ਚਕਾਰੀਆਂ ਰਾਤ ਨੂੰ ਲੋਕਾਂ ਨੂੰ ਘਰਾਂ ਜਾਣ ਤੋਂ ਡਰਦੇ ਨੇ, ਤਾਂ ਥੋੜ੍ਹਾ ਜਿਹਾ ਇਹਦਾ ਤੇ ਧਿਆਨ ਦਿੱਤਾ ਜਾਵੇ।
ਨਸ਼ੇ ਦੀ ਵੀ ਕਾਫੀ ਵੀਡੀਓਜ਼ ਵਾਇਰਲ ਹੋ ਰਹੀ ਹੈ ਰਾਜਪੁਰੇ ਨਸ਼ਾ ਵੀ।
ਨਸ਼ੇ ਦੀ ਜਿਹੜੀ ਤੁਹਾਡੀ ਵੀਡੀਓ ਮੇਰੇ ਕੋਲ ਆਈਆਂ ਸੀ, ਮੈਂ ਨਾਲ ਦੇ ਨਾਲ ਪਾਰਟੀ ਨੂੰ ਭੇਜਤੀ ਸੀ।
ਇੱਕ ਤੁਸੀਂ ਮੁੱਦਾ ਚੱਕਿਆ ਸੀਗਾ ਜਿਹੜੀ ਪਿਛਲੇ ਦਿਨੋਂ ਲੜਾਈ ਹੋਈ ਸੀਗੀ, ਉਹਦਾ ਕਿਆ ਬਣਿਆ?
ਹਾਂ, ਲੜਾਈ ਵਾਲੇ ਪਰਚੇ ਦੇ ਵਿੱਚ ਅਸਲ 'ਚ ਕੀ ਹੈ, ਮੈਂ ਤੁਹਾਨੂੰ ਸਹੀ ਗੱਲ ਦੱਸਦਾ, ਜੋ ਆਪਾਂ ਨੂੰ ਲੱਗਦਾ ਹੈ ਨਾ ਉਹ ਹੁੰਦਾ ਨਹੀਂ ਹੈਗਾ। ਅਸੀਂ ਆਵਾਜ਼ ਚੱਕੀ, ਜਿਹੜੀ ਧਿਰ ਨੇ ਪਰਚਾ ਕਰਾਉਣਾ ਹੈ, ਠੀਕ ਹੈ, ਮੈਂ ਐਸ ਐਚ ਓ ਸਾਹਿਬ ਨੂੰ ਉਸੇ ਟਾਈਮ ਗੱਲ ਕੀਤੀ ਤੇ ਮੈਂ ਸ਼ਾਇਦ ਤੁਹਾਡੇ ਮੀਡੀਆ ਜ਼ਰੀਏ ਤੁਹਾਨੂੰ ਸ਼ਾਇਦ ਤੁਹਾਨੂੰ ਵੀ ਸ਼ਾਇਦ ਅੱਜ ਹੀ ਪਤਾ ਲੱਗੇਗਾ, ਅਸਲ 'ਚ ਪਰਚਾ ਹੋਇਆ ਹੋਇਆ, ਉਹ ਪਰਚਾ ਸਾਇਲੈਂਟ ਰੱਖਿਆ ਹੋਇਆ, ਪਰਚਾ ਪੂਰਾ ਬਰਕਰਾਰ ਤੇ ਤਾਰਾ ਲੱਗੀ ਹੋਈ ਹੈ ਆਲਰੇਡੀ।
ਤਮੋਲੀ ਸਾਹਿਬ, ਸਾਇਲੈਂਟ ਰੱਖਣ ਦਾ ਕਿਆ ਕਾਰਨ ਹੈ?
ਨਹੀਂ, ਪਰ ਸਾਇਲੈਂਟ ਪਰਚਾ ਸਾਇਲੈਂਟ ਨਹੀਂ ਹੁੰਦਾ, ਪਰਚਾ ਤਾਂ ਹੋਇਆ ਹੀ ਹੋਇਆ ਹੈ। ਉਹ ਬਲਕਿ ਉਹ ਜਿਹੜਾ ਦੂਜਾ ਪਰਿਵਾਰ ਹੈ ਉਹ ਵੀ ਮੇਰੇ ਕੋਲ ਕੱਲ੍ਹ ਆਇਆ ਸੀ, ਉਹ ਗਰੀਬ ਪਰਿਵਾਰ ਹੈ, ਉਹ ਵੀ ਅਸਲ 'ਚ ਮਤਲਬ ਕਿ ਸਮਝੌਤੇ ਵਾਲੇ ਪਾਸੇ ਨੂੰ ਜਾ ਰਿਹਾ। ਹੁਣ ਆਪਾਂ ਕਿਸੇ ਨੂੰ ਧੱਕੇ ਨਾਲ ਤਾਂ ਕਹਿ ਨਹੀਂ ਸਕਦੇ ਕਿ ਜਾ ਕੇ ਕੰਧ 'ਚ ਵੱਜ।
ਵੈਸੇ ਆਪਾਂ ਵੈਸੇ
ਹੁਣ ਜਦ ਅਗਲੀ ਪਾਰਟੀ, ਜਿਹੜੀ ਦੂਜੀ ਪਾਰਟੀ ਹੈ ਜਿਸ ਤੇ ਜ਼ੁਲਮ ਹੋਇਆ, ਜਦ ਤੱਕ ਉਹ ਨਹੀਂ ਅਗਲੀ ਕਾਇਮ ਹੁੰਦੀ, ਠੀਕ ਹੈ, ਅਸੀਂ ਉਹਦੇ ਨਾਲ ਖੜ੍ਹੇ ਹਾਂ, ਚੌਵੀ ਘੰਟੇ ਖੜ੍ਹੇ ਹਾਂ। ਮੈਂ ਪਾਰਟ ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿਣਾ ਤੁਹਾਡੇ ਮੀਡੀਆ ਜ਼ਰੀਏ ਕਿ ਮੈਂ ਤੁਹਾਡੇ ਨਾਲ ਚੌਵੀ ਘੰਟੇ ਹਾਜ਼ਰ ਹਾਂ। ਜੇ ਉਹ ਕਹਿਣਗੇ ਜਿਹੜੀ ਪੀੜਤ ਧਿਰ ਹੈ, ਮੈਂ ਉਹਦੇ ਨਾਲ ਜਿੱਥੇ ਕਹੋ, ਚਾਹੇ ਥਾਣੇ ਦੇ ਬਾਹਰ ਵੀ ਕਹੋ ਨਾ ਬੈਠਣ ਨੂੰ, ਮੈਂ ਉੱਥੇ ਵੀ ਬਹਿ ਜਾਵਾਂਗਾ, ਪਰ ਅਗਲਾ ਤਾਂ ਪੈਰ ਲਾਵੇ। ਜੇ ਅਗਲਾ ਸਮਝੌਤਾ ਕਰਨ ਨੂੰ ਤਿਆਰ ਹੈ, ਆਪਾਂ ਕੀ ਕਰ ਸਕਦੇ ਉਹ 'ਚ?
ਗੁਰਪ੍ਰੀਤ ਜੀ, ਆਪਾਂ ਆਪਾਂ ਵੈਸੇ ਅੱਜ ਦੇ ਮੁੱਦੇ ਤੋਂ ਭਟਕ ਰਹੇ ਹਾਂ। ਅੱਜ ਜਿਹੜਾ ਕੈਲੰਡਰ ਲਾਂਚ ਹੋਇਆ ਸੀ, ਉਹ ਗੱਲ ਸੀ, ਲੇਕਿਨ ਇੱਕ ਸਵਾਲ ਜਿਹੜਾ ਹੈਗਾ ਰਾਜਪੁਰਾ ਦੀ ਜਨਤਾ 'ਚ ਹੈ, ਉਹ ਵੀਡੀਓ ਵਾਇਰਲ ਹੋਈ ਸੀ ਜਿਸ 'ਚ ਉਹਨਾਂ ਨੇ ਦਾਤਾਂ ਦੇ ਨਾਲ ਬੰਦਾ ਮਾਰਿਆ ਸੀਗਾ, ਠੀਕ ਹੈ ਨਾ?
ਹਾਂ ਹਾਂ, ਮਾਰਿਆ ਸੀਗਾ। ਹਾਂ, ਉਹਦੇ ਡੇਢ ਸੌ ਤੋਂ ਉੱਪਰ ਟਾਂਕੇ ਲੱਗੇ ਆ।
ਚਲੋ ਉਹਨਾਂ ਦਾ ਆਪਸੀ ਸਮਝੌਤਾ ਉਹਨਾਂ ਦਾ ਆਪਸੀ ਸਮਝੌਤਾ ਹੋ ਗਿਆ ਜਾਂ ਉਹ ਸ਼ਿਕਾਇਤ ਨਹੀਂ ਕਰਨਾ ਚਾਹ ਰਹੇ, ਪਰ ਵੀਡੀਓ ਵਾਇਰਲ ਹੋਣ ਦੇ ਨਾਤੇ ਜਿਹੜੀ ਦਹਿਸ਼ਤ ਫੈਲੀ ਸੀਗੀ, ਉਸ ਤੇ ਤਾਂ ਉਸ ਤੇ ਤਾਂ ਪਰਚਾ ਦਰਜ ਹੋਣਾ ਬਣਦਾ ਸੀ ਨਾ?
ਦਹਿਸ਼ਤ ਫੈਲੀ ਹੈ। ਨਹੀਂ, ਪਰਚਾ ਦਰਜ ਹੋ ਗਿਆ ਨਾ, ਤੁਹਾਨੂੰ ਦੱਸਦਾਂ।
ਉਹ ਸਾਇਲੈਂਟ ਰੱਖਣ ਦਾ ਕਾਰਨ?
ਸਾਇਲੈਂਟ ਦਾ ਕੀ ਮਤਲਬ ਹੈ? ਪਰਚਾ ਤਾਂ ਪਰਚਾ ਹੈ।
ਹਾਲੇ ਤੱਕ ਕੋਈ ਗ੍ਰਿਫਤਾਰੀ ਵਗੈਰਾ ਨਹੀਂ ਹੋਈ। ਚਲੋ
ਗ੍ਰਿਫਤਾਰੀ ਅਜੇ ਕਹਿੰਦੇ ਨੇ ਪ- ਦੂਜੀ ਧਿਰ ਨਹੀਂ ਚਾਹ ਰਹੀ ਅਜੇ।
ਚਲੋ।
ਅੱਜ ਆਪਾਂ ਆਏ ਸੀਗੇ ਤੇ ਮੈਂ ਪਹਿਲਾਂ ਭਾਰਤੀ ਮਜ਼ਦੂਰ ਸੰਘ, ਜੈ ਭੀਮ ਮੰਚ, ਇਹਨਾਂ ਸਾਰੇ ਵੀਰ, ਸਾਡੇ ਜਿਹੜੇ ਵੀਰ ਨੇ, ਇਹਨਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਜੈ ਭੀਮ ਜਿਹੜਾ ਕੈਲੰਡਰ ਅੱਜ ਲਗਾਤਾਰ ਤੀਜੇ ਸਾਲ ਜਾਰੀ ਕੀਤਾ, ਤੇ ਇਹਨਾਂ ਦਾ ਸਾਨੂੰ ਸੱਦਣ ਤੇ ਵੀ ਬਹੁਤ ਬਹੁਤ ਧੰਨਵਾਦ। ਤੇ ਅੱਗੇ ਤੋਂ ਅਸੀਂ ਜਿਵੇਂ ਇਹ ਕਹਿਣਗੇ ਜਾਂ ਇਹਨਾਂ ਦੀਆਂ ਕੋਈ ਵੀ ਹੋਰ ਮੰਗਾਂ ਜਿਹੜੀ ਮਤਲਬ ਕਿ ਮੇਰੇ ਲਾਇਕ ਹੋਣ, ਮੇਰੇ ਕੋਲ ਕੋਈ ਅਜੇ ਕੋਈ ਇੰਨਾ ਪਾਵਰ ਵਾਲਾ ਅਹੁਦਾ ਤਾਂ ਹੈ ਨਹੀਂਗਾ, ਪਰ ਫਿਰ ਵੀ ਮੈਂ ਆਪਣੇ ਵੀਰਾਂ ਨਾਲ ਖੜ੍ਹਿਆ।
ਮੇਰਾ ਨਾਮ ਜਸਵੀਰ ਕੁਮਾਰ ਹੈ। ਮੈਂ ਭਾਰਤੀ ਸਫਾਈ ਮਜ਼ਦੂਰ ਸੰਘ ਪ੍ਰਧਾਨ ਹੈ ਰਾਜਪੁਰਾ ਨਗਰ ਕੌਂਸਲ ਦੇ ਵਿੱਚ। ਅੱਜ ਅਸੀਂ ਜੈ ਭੀਮ ਕੈਲੰਡਰ ਲਾਂਚ ਕੀਤਾ ਦੋ ਹਜ਼ਾਰ ਪੱਚੀ ਦਾ। ਅੱਜ ਸਾਡੇ ਨਾਲ ਦਫ਼ਤਰੀ ਸਟਾਫ ਨਗਰ ਕੌਂਸਲ ਦਾ ਸਾਰਾ ਹੀ ਤੇ ਸਾਡੇ ਨਾਲ ਬਹੁਤ ਸਾਰੇ ਇਕੱਠ ਕਰਿਆ, ਸਫਾਈ ਸੇਵਕ ਸਾਡੇ ਭੈਣ ਭਾਈ ਆਏ ਹੋਏ ਆ। ਅਸੀਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਅਸੀਂ ਅੱਜ ਖਾਸ ਤੌਰ ਤੇ ਗੁਰਪ੍ਰੀਤ ਮੌਲੀ ਜੀ ਨੂੰ ਸੱਦਾ ਦਿੱਤਾ ਸੀ। ਸਾਡੇ ਸੱਦੇ ਇੱਕ ਸੱਦੇ ਤੇ ਉਹ ਸਾਡੇ ਵਿੱਚ ਹਾਜ਼ਰ ਹਨ। ਅੱਜ ਦੇ ਮੁੱਖ ਮਹਿਮਾਨ ਸਾ- ਮੁੱਖ ਮਹਿਮਾਨ ਸਾਡੇ ਗੁਰਪ੍ਰੀਤ ਮੌਲੀ ਜੀ ਆ ਤੇ ਸਾਡੇ ਭੀਮ ਮੰਚ ਦੇ ਪ੍ਰਧਾਨ ਸਾਡੇ ਸੁਖੀ ਵੀਰ ਜੀ ਤੇ ਹੋਰ ਸਾਡੀ ਭਾਰਤੀ ਮਜ਼ਦੂਰ ਸੰਘ ਦੀ ਸਾਰੀ ਟੀਮ ਸ- ਇੱਥੇ ਮੌਜੂਦ ਹੈ ਤੇ ਸਾਰੇ ਸਫਾਈ ਸੇਵਕ ਮੌਜੂਦ ਹੈ ਤੇ ਅਸੀਂ ਅੱਜ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਭੀਮ ਮੰਚ ਦਾ ਕੈਲੰਡਰ ਅਸੀਂ ਅੱਜ ਰਿਲੀਜ਼ ਕੀਤਾ ਹੈ।
ਇੰਪਲਾਈਜ਼ ਯੂਨੀਅਨ ਦਾ ਪ੍ਰਧਾਨ ਅੱਜ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਆਪਣੇ ਸਾਰੇ ਮੁਲਾਜ਼ਮਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਾਡੇ ਭਾਰਤੀ ਸਫਾਈ ਮਜ਼ਦੂਰ ਯੂਨੀਅਨ ਸੰਘ ਦੇ ਪ੍ਰਧਾਨ ਜਸਵੀਰ ਜੀ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਜਾਂਦਾ ਹੈ, ਹਰ ਸਾਲ ਉਪਰਾਲਾ ਕੀਤਾ ਜਾਂਦਾ ਹੈ। ਇਹਦੇ ਇਸ ਮੌਕੇ ਤੇ ਕੈਲੰਡਰ ਰਿਲੀਜ਼ ਕੀਤਾ ਜਾਂਦਾ ਹੈ ਤੇ ਮੁੱਖ ਸ਼ਖਸੀਅਤਾਂ ਨੂੰ ਇੱਥੇ ਸਨਮਾਨਿਤ ਕੀਤਾ ਜਾਂਦਾ ਹੈ। ਸਾਰੇ ਹੀ ਵਧਾਈ ਦੇ ਪਾਤਰ ਨੇ, ਕਿਉਂਕਿ ਅਸੀਂ ਯੂਨੀਅਨ ਸਾਰੇ ਸ਼ਹਿਰ ਦੇ ਲਈ ਕੰਮ ਕਰਦੇ ਹਾਂ, ਸਾਰੇ ਮੁਲਾਜ਼ਮ ਸਾਰੇ ਸ਼ਹਿਰ ਲਈ ਕੰਮ ਕਰਦੇ ਹਾਂ ਤੇ ਸਾਰੇ ਸ਼ਹਿਰ ਦਾ ਵੀ ਧਿਆਨ ਰੱਖਦੇ ਹਾਂ। ਅਸੀਂ ਇਹ ਵੀ ਕਹਿੰਦੇ ਹਾਂ, ਕਿਸੇ ਵੀ ਸ਼ਹਿਰ ਵਾਸੀ ਨੂੰ ਕੋਈ ਜ਼ਰੂਰਤ ਹੈ, ਸਾਡੇ ਕੋਲੇ ਚੱਲ ਕੇ ਆਓ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ।